ਤਰਾਈ ਦੇ ਵਿੱਚ ਜਦੋਂ ਕਾਰ ਸੇਵਾ ਵਾਲਿਆਂ ਆਣ ਕੇ ਕਾਰ ਸੇਵਾ ਸ਼ੁਰੂ ਕੀਤੀ ਆ, ਉਸ ਤੋਂ ਬਾਅਦ ਸਾਡੇ ਤਰਾਈ ਦੀ ਨੁਹਾਰ ਹੀ ਬਦਲ ਗਈ। ਯੂਪੀ ਉੱਤਰਾਖੰਡ ਦੇ ਵਿੱਚ ਮਹਾਂਪੁਰਖਾਂ ਨੇ ਆਣ ਕੇ ਸਾਡੇ ਇਤਿਹਾਸਕ ਸਥਾਨਾਂ ਦੀ ਸੇਵਾ ਸ਼ੁਰੂ ਕੀਤੀ ਔਰ ਜਿਹੜੀਆਂ ਲਾਗੇ ਬੰਨੇ ਸੰਗਤਾਂ ਰਹਿੰਦੀਆਂ ਸਨ, ਸਿੱਖ ਇੱਥੇ ਰਹਿੰਦੇ ਸਨ, ਉਹਨਾਂ ਵਾਸਤੇ ਇੱਕ ਪਲੇਟਫਾਰਮ ਤਿਆਰ ਕੀਤਾ। ਸੰਗਤਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਉਗਰਾਹੀਆਂ ਦਿੱਤੀਆਂ, ਨਾਲ ਮਿਲ ਕੇ ਮਹਾਂਪੁਰਖਾਂ ਦੇ ਉਸਾਰੀਆਂ ਕਰਵਾਈਆਂ। ਪਰ ਹੁਣ ਆਣ ਕੇ ਕੁਛ ਕੰਟਰੋਵਰਸੀ ਪੈਦਾ ਕੀਤੀ ਜਾ ਰਹੀ ਆ ਔਰ ਕੁਛ ਲੋਕ ਜਿਹੜੇ ਉੱਤਰਾਖੰਡ ਤੇ ਯੂਪੀ ਦੇ ਹਾਲਾਤਾਂ ਨੂੰ ਨਹੀਂ ਜਾਣਦੇ, ਉਹ ਵੀ ਆਣ ਕੇ ਇਹਦੇ ਵਿੱਚ ਆਪਣੇ ਹੱਥ ਰੰਗਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਰ ਸੇਵਾ ਵਾਲੇ ਮਹਾਂਪੁਰਖ ਭਾਵੇਂ ਵੀਰ ਜੀ ਅਨੂਪ ਸਿੰਘ ਜੀ ਹੋਣ, ਉਹ ਵੀ ਮਹਾਂਪੁਰਖ ਨੇ, ਉਹਨਾਂ ਨੇ ਵੀ ਬਹੁਤ ਸੇਵਾ ਕੀਤੀ ਹੈ ਇੱਥੇ। ਕਾਰ ਸੇਵਾ ਵਾਲੇ ਸਾਡੇ ਨਾਨਕਪੁਰੀ ਵਾਲੇ ਬਾਬਾ ਗੁਰਜੰਟ ਸਿੰਘ ਜੀ, ਕਾਰ ਸੇਵਾ ਵਾਲੇ ਸਾਡੇ ਨਾਨਕ ਮੱਤੇ ਵਾਲੇ ਬਾਬਾ ਰਵੀ ਸਿੰਘ ਜੀ, ਬਾਬਾ ਬਚਨ ਸਿੰਘ ਜੀ, ਸਾਰੇ ਮਹਾਂਪੁਰਖਾਂ ਨੇ ਬਹੁਤ ਸੋਹਣੀ ਸੇਵਾ ਕੀਤੀ ਆ। ਪਰ ਕੁਛ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਕਾਰ ਸੇਵਾ ਸੰਸਥਾ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਬਿਨਾਂ ਮਤਲਬ ਦੇ ਉੱਤੋਂ ਹੀ। ਉਸੇ ਵਿਸ਼ੇ ਦੇ ਉੱਤੇ ਮੈਂ ਗੱਲ ਕਰਾਂਗਾ। ਇੱਕ ਪਿਛਲੇ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਮਸਲਾ ਚੱਲ ਰਿਹਾ ਕਿ ਬਾਬੇ ਗੁਰਜੰਟ ਸਿੰਘ ਦੇ ਉੱਤੇ ਲਾਂਛਨ ਲਗਾਏ ਜਾ ਰਹੇ ਨੇ ਵੀ ਉਹਨਾਂ ਨੇ 20 ਲੱਖ ਰੁਪਈਆ ਦਿੱਤਾ ਵਾ, ਉਹਦੇ ਵਿੱਚੋਂ 7 ਲੱਖ ਰੁਪਈਆ ਲੱਕੀ ਢਿੱਲੋਂ ਨੇ ਖਾਧਾ ਵਾ। ਉਹ ਡੀਲ ਇੱਕ ਹੋਈ ਆ, ਉਹ ਡੀਲ ਕੀ ਹੋਈ ਆ, ਮੇਰੇ ਨਾਲ ਲੱਕੀ ਢਿੱਲੋਂ ਨੇ, ਲੱਕੀ ਢਿੱਲੋਂ ਨਾਲ ਗੱਲ ਕਰਕੇ ਮੈਂ ਪੁੱਛਣਾ ਵਾ ਇਹਨਾਂ ਤੋਂ ਵੀ ਉਹ ਅਸਲ 'ਚ ਮਸਲਾ ਹੈ ਕੀ ਆ, ਕੀ ਨਹੀਂ ਆ। ਜੀ ਕਾ ਖਾਲਸਾ, ਵਾਹਿਗੁਰੂ ਲੱਕੀ ਵੀਰ, ਮੈਂ ਜਾਣਨਾ ਚਾਹੁੰਦਾ ਵੀ ਤੁਹਾਂ 7 ਲੱਖ ਰੁਪਈਆ ਸੁਣਿਆ ਖਾ ਲਿਆ ਤੁਹਾਂ, ਠੀਕ ਆ, ਬਾਬਾ ਜੀ ਨੇ 20 ਲੱਖ ਰੁਪਈਆ ਦਿੱਤਾ, ਤੁਹਾਂ 7 ਲੱਖ ਵਿੱਚੋਂ ਖਾ ਲਿਆ, ਉਹ ਮਸਲਾ ਹੈ ਕੀ ਅਸਲ ਦੇ ਵਿੱਚ?
ਖਾਲਸਾ, ਵਾਹਿ ਫਤਿਹ ਜੀ। ਭਾਈ, ਇਹ ਗੱਲ ਹੋਈ ਨੂੰ 1 ਸਾਲ ਹੋ ਗਿਆ ਵਾ। ਮੈਨੂੰ ਜਾਣਕਾਰੀ ਮਿਲੀ ਸੀ ਕਿ ਐਵੇਂ ਐਵੇਂ ਕੋਈ ਰਿਕਾਰਡਿੰਗ ਇੱਕ ਕੁੜੀ ਨੇ ਲੀਕ ਕੀਤੀ ਸੀ ਕਿ ਬਾਬਾ ਏਜੰਟ ਦੇ ਨਾਲ ਮਿਲ ਕੇ ਲੱਕੀ ਨੇ ਡੀਲ ਕਰਨ ਆਏ ਸੀ ਕਿਸੇ ਜ਼ਮੀਨ ਦੀ, ਤੇ ਉਹਦੇ ਵਿੱਚ ਲੱਕੀ ਨੇ 7 ਲੱਖ ਰੁਪਇਆ ਰੱਖ ਕੇ ਉਹ ਬਾਕੀ ਪੈਸੇ ਜਿਹੜੇ ਸਾਨੂੰ ਦੇ ਦਿੱਤੇ ਸੀ। ਚਲੋ, ਮੈਂ ਉਸ ਕੁੜੀ ਨੂੰ ਕਾਲ ਕੀਤੀ, ਉਹ ਕਾਲ ਮੈਂ ਵੀਡੀਓ ਰਿਕਾਰਡ ਕਰਕੇ ਕਾਲ ਕੀਤੀ, ਜਿਹੜੀ ਅਸੀਂ ਮੈਂਸ਼ਨ ਵੀ ਕੀਤੀ ਆ, ਹੁਣ ਪਾਈ ਹੋਈ ਆ। ਉਹ ਕੁੜੀ ਸਾਫ਼ ਮੁੱਕਰ ਗਈ ਕਿ ਮੇਰੀ ਆ, ਮੈਂ ਕਹੀ ਨਹੀਂ ਗੱਲ ਇਹ। ਉਹਦੇ ਬਾਅਦ ਅਸੀਂ ਉਹਨੂੰ ਭੇਜਿਆ ਕਿ ਆਹ ਤੂੰ ਗੱਲਾਂ ਕਹੀਆਂ ਨੇ, ਵੇਖ ਆਹ ਤੇਰੀ ਰਿਕਾਰਡਿੰਗ ਆ। ਫਿਰ ਉਹਨੇ ਦੋ ਤਿੰਨ ਬੰਦੇ ਦੇ ਇਲਜ਼ਾਮ ਲਾਏ ਕਿ ਆਹ ਬੰਦਿਆਂ ਨੇ ਮੈਨੂੰ ਪੈਸੇ ਦੇ ਕੇ ਬਾਬਾ ਏਜੰਟੇ ਵਾਸਤੇ ਖਿਲਾਫ ਕਰਵਾਇਆ ਗਿਆ, ਤੁਹਾਨੂੰ ਬਦਨਾਮ ਕਰਨ ਲਈ ਕਰਾਇਆ ਗਿਆ, ਕਿਉਂਕਿ ਅਸੀਂ ਕਿਤੇ ਨਾ ਕਿਤੇ ਪਸ਼ੀਆਪੁਰ ਵਾਲੇ ਗੁਰਦੁਆਰੇ ਵਾਸਤੇ ਇਨਸਾਫ ਮੰਗਦੇ ਹੋਏ ਸੱਚ ਪੱਖ ਦੇ ਨਾਲ ਸੀ ਕਿ ਜੋ ਇਨਸਾਫ ਹੋਣਾ ਚਾਹੀਦਾ ਉਹ ਹੋਵੇ, ਕਿ ਗਰੀਬਾਂ ਦੇ ਉੱਤੇ ਪੈਸਾ ਲੱਗੇ, ਕਿਉਂਕਿ ਉਹ ਜਿੰਨਾ ਵੀ ਪਸ਼ੀਆਪੁਰ ਗੁਰਦੁਆਰੇ ਦਾ ਪੈਸਾ ਸੀ, ਉਹ ਜਾਂ ਤੇ ਕੋਰਟ ਕਚਹਿਰੀਆਂ 'ਚ ਲੱਗਦਾ ਹੈ ਜਾਂ ਥਾਣੇ ਪੁਲਿਸ 'ਚ ਜਾਂਦਾ ਹੈ। ਸਾਡਾ ਮੁੱਦਾ ਇਹ ਸੀ ਕਿ ਜਿੰਨੇ ਵੀ ਗਰੀਬ ਸਿੱਖ ਪਰਿਵਾਰ ਨੇ, ਉਹਨਾਂ ਗਰੀਬਾਂ ਦਾ ਕੁੜੀਆਂ ਦਾ ਬੱਚੀਆਂ ਦਾ ਵਿਆਹ ਕਰਾਇਆ ਜਾਏ ਇਸ ਪੈਸੇ ਨਾਲ, ਉਹਨਾਂ ਬੱਚਿਆਂ ਦੇ ਮਕਾਨ ਪਾਏ ਜਾਣ। ਇਹ ਜਦੋਂ ਮੁੱਦੇ ਚੱਲੇ ਭਾਜੀ, ਤੇ ਜਿਹੜੇ ਵਿੱਚ ਖਾਣ ਵਾਲੇ ਜਿਨ੍ਹਾਂ ਡੇਲੀ ਦੀ ਇਨਕਮ ਸੀ ਉੱਥੋਂ, ਜਿਨ੍ਹਾਂ ਨੂੰ ਰੱਬ ਦਾ ਡਰ ਭੁੱਲਿਆ ਹੋਇਆ ਵਾ, ਉਹਨਾਂ ਨੇ ਫਿਰ ਹੌਲੀ ਹੌਲੀ ਸਿਸਟਮ ਦੇ ਨਾਲ ਐਲੀਗੇਸ਼ਨ ਲਾਉਣੇ ਸ਼ੁਰੂ ਕਰਤੇ, ਕਦੀ ਕਾਰ ਸੇਵਾ ਵਾਲਿਆਂ ਤੇ, ਕਦੀ ਬਾਬਾ ਗੁਰਜੰਟ ਜੀ ਤੇ, ਕਦੀ ਬਾਬਾ ਤਰਸੇਮ ਤੇ, ਕਿ ਬਾਬਾ ਤਰਸੇਮ ਦੇ ਨਾਲ ਲੱਕੀ ਨੇ ਮੁਲਾਕਾਤ ਕਰਾਈ ਹੈ। ਫਿਰ ਮੈਂ ਉਸ ਕੁੜੀ ਨੂੰ ਕਾਲ ਕਰਕੇ, ਇਹ ਗੱਲ ਔਨ the record ਹੈ ਕਿ ਮੈਂ ਉਹ ਕੁੜੀ ਨੂੰ ਪੁੱਛਿਆ ਕਿ ਮੈਂ ਤੇਰੀ ਕਿੱਦਣ ਤੇਰੀ ਬਾਬਾ ਤਰਸੇਮ ਨਾਲ ਡੀਲ ਕਰਾਈ ਜਾਂ ਬਾਬਾ ਏਜੰਟੇ ਨਾਲ ਡੀਲ ਕਰਾਈ ਆ? ਉਹਨੇ ਸਾਫ਼ ਮਨਾ
ਡੀਲ ਹੋਈ ਵੀ ਆ ਕਿ ਨਹੀਂ ਹੋਈ?
ਨਹੀਂ, ਨਹੀਂ, ਆਹ ਗੱਲ ਹੀ ਨਹੀਂ ਹੋਈ ਭਾਜੀ।
ਤੇ ਫਿਰ ਇਹ ਗੱਲ ਬਣ ਕਿੱਦਾਂ ਗਈ?
ਇਹ ਗੱਲ ਤੁਹਾਨੂੰ ਕੁੜੀ ਦੱਸੇ ਨਾ ਕਿ ਕਿਉਂ ਬਣਾਈ ਆ।
ਜਿਹੜੇ ਕਾਰ ਸੇਵਾ ਤੋਂ ਜਿਨ੍ਹਾਂ ਨੂੰ ਨਫ਼ਰਤ ਏ, ਜਿਹੜੇ ਲੋਕ ਸਿੱਖ ਕੌਮ ਦੀ ਤਰੱਕੀ ਨਹੀਂ ਚਾਹੁੰਦੇ, ਉਹ ਲੋਕ ਇਹੋ ਜਿਹੇ ਪ੍ਰੋਪਗੈਂਡੇ ਕਰਦੇ ਨੇ ਔਰ ਕਰ ਰਹੇ ਨੇ। ਬਾਬੇ ਏਜੰਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੁਹਾਨੂੰ ਵੀ ਪਤਾ ਕਿ ਕਿੰਨੇ ਵੱਡੇ ਮਹਾਂਪੁਰਸ਼ ਨੇ ਬਾਬਾ ਬਚਨ ਸਿੰਘ ਜੀ, ਬਾਬਾ ਚੰਦੂ ਜੀ, ਬਾਬਾ ਗੁਰਜੰਟ ਜੀ, ਜਿੰਨੀ ਇੰਨੀ ਵੱਡੀ ਸੰਸਥਾ ਸਾਂਭਦੇ ਨੇ, ਉਹਨਾਂ ਨੂੰ ਨਾ ਤਾਂ ਕੋਈ ਪੈਸੇ ਦੀ ਕਮੀ ਹੈ, ਨਾ ਉਹਨਾਂ ਨੇ ਕਦੀ ਇਹੋ ਜਿਹੀ ਸਿਆਸਤ ਗੰਦੀ ਕੀਤੀ ਹੈ। ਉਹਨਾਂ ਨੇ ਹਮੇਸ਼ਾ ਲੋਕਾਂ ਦੀ ਭਲਾਈ ਦਾ ਹੀ ਕੰਮ ਕੀਤਾ ਵਾ। ਰਹੀ ਗੱਲ ਮੇਰੀ, ਮੈਂ ਤਾਂ ਗੁਰਦੁਆਰੇ ਮੱਥਾ ਟੇਕਦਾ, ਉਹ ਵੀ ਡਰਦਿਆਂ ਹੋਏ ਟੇਕੀਦਾ ਕਿ ਸਾਡੇ ਕੋਲ ਕੋਈ ਗਲਤੀ ਨਾ ਹੋ ਜਾਵੇ ਮਾਰੇ, ਠੀਕ ਆ। ਬਾਕੀ ਅੱਜ ਤੱਕ ਇਹੋ ਜਿਹੀ ਨਾ ਕੋਈ ਡੀਲ ਹੋਈ ਹੈ, ਨਾ ਜ਼ਿੰਦਗੀ 'ਚ ਇਹੋ ਜਿਹੀ ਕਦੀ ਅਸੀਂ ਡੀਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਅਸੀਂ ਤਾਂ ਗੁਰਦੁਆਰੇ ਤੋਂ ਬਹੁਤ ਮਾਨ ਸਨਮਾਨ ਕਰੀਦਾ, ਡਰਦੇ ਹਾਂ ਬਹੁਤ ਮਹਾਰਾਜ ਦੇ ਇਹੋ ਜਿਹੀਆਂ ਗੱਲਾਂ ਕਰਨ ਦੇ। ਬਟ ਵਾਰ-ਵਾਰ ਫਿਰ ਵੀ ਜਦੋਂ ਗੱਲ ਆਈ ਤੇ ਮੈਂ ਉਸ ਕੁੜੀ ਨਾਲ ਲੰਮੀ ਵਿਸਤਾਰ 'ਤੇ ਗੱਲ ਕੀਤੀ, ਉਹ ਵੀਡੀਓ ਅਸੀਂ ਮੈਂਸ਼ਨ ਕਰਤੀ ਹੈ। ਔਰ ਜਿਹੜੇ ਇੱਕ ਪੱਤਰਕਾਰ ਨੇ ਅੱਜ ਉਹ ਵੀਡੀਓ ਵੀ ਪਾਈ ਸੀ, ਮੈਂ ਉਹਨਾਂ ਵੀ ਅੱਜ ਗੱਲ ਕੀਤੀ ਹੈ। ਮੈਂ ਉਹਨੂੰ ਕਿਹਾ ਵੀ ਤੂੰ ਆਹ ਪਹਿਲਾਂ ਵੈਰੀਫਿਕੇਸ਼ਨ ਲੈਂਦਾ ਕਿ ਆਹ ਕੀ ਗੱਲ ਸੀ, ਕੀ ਗੱਲ ਹੈ ਬਾਬਾ ਜੀ। ਪਹਿਲੀ ਗੱਲ ਤਾਂ ਉਹਨੇ ਮਾਨ ਸਨਮਾਨ ਨਹੀਂ ਦਿੱਤਾ ਬਾਬਾ ਜੀ ਨੂੰ, ਉਹਨੇ ਨਾਮ ਹੀ ਲਿਆ ਡਾਇਰੈਕਟ, ਤੇ ਮੈਂ ਫਿਰ ਉਹਨੂੰ ਟੋਕਿਆ। ਫਿਰ ਉਹ ਕਹਿੰਦਾ ਨਹੀਂ ਠੀਕ ਹੈ, ਤੁਸੀਂ ਮੈਨੂੰ ਭੇਜੋ, ਮੈਂ ਇਹਦੀ ਵੈਰੀਫਿਕੇਸ਼ਨ ਕਰਾਉਣਾ ਵਾਂ, ਫਿਰ ਮੈਂ ਗੱਲ ਕਰਦਾ ਵਾਂ। ਚਲੋ ਲੋਕਾਂ ਨੇ ਸਭ ਕੁਝ ਸੁਣਿਆ, ਅੱਜ ਪਤਾ ਲੱਗ ਹੀ ਗਿਆ ਹੈ। ਫਿਰ ਉਹਨੇ ਮੇਰੇ ਨਾਲ ਪ੍ਰੋਮਿਸ ਵੀ ਕੀਤੀ ਕਿ ਮੈਂ ਆਹ ਵੀ ਪਾਰਟ ਜਿਹੜਾ ਵਾ ਆਪਣੇ ਪੇਜ 'ਤੇ ਅਪਲੋਡ ਕਰਾਂਗਾ, ਜਿਹੜੀ ਦੂਜੀ ਰਿਕਾਰਡਿੰਗ ਮੈਂ ਭੇਜੀ ਉਹਨੂੰ, ਕਿ ਮੈਂ ਉਸ ਕੁੜੀ ਨੂੰ ਪੁੱਛਿਆ ਵੀ ਮੈਂ ਤੇਰੇ ਨਾਲ ਕਿੱਦਣ ਡੀਲ ਕੀਤੀ ਆ ਤੇ ਮੈਂ ਕਿੱਦਣ ਬਾਬਾ ਏਜੰਟ ਦੇ ਨਾਲ ਤੇਰੇ ਕੋਲ ਆਇਆ। ਉਹ ਕੁੜੀ ਸਾਫ਼ ਮੁੱਕਰ ਗਈ ਕਿ ਮੈਂ ਬਾਬੇ ਏਜੰਟ ਨੂੰ ਜਾਣਦੀ ਨਹੀਂ, ਪਹਿਲੀ ਗੱਲ ਉਹਨੇ ਇਹ ਗੱਲ ਕਹੀ। ਦੂਜੀ ਗੱਲ ਉਹਨੇ ਇਹ ਗੱਲ ਕਹੀ ਕਿ ਹਾਂ ਅਸੀਂ ਬਾਬੇ ਤਰਸੇਮ ਕੋਲ ਗਏ, ਉਹ ਅਸੀਂ ਇੱਕ ਫੌਜੀ ਆ ਡਿਬਡਿਬੇ ਦਾ ਜਿਹੜਾ ਪੱਛੀਪੁਰ ਦੀ ਸੇਵਾ ਸੰਭੰਦੇ ਇਸ ਟਾਈਮ, ਕਿ ਅਸੀਂ ਗਏ ਆ। ਔਰ ਉਹ ਮੈਨੂੰ ਇੱਕ ਮੈਰਿਜ 'ਤੇ ਮਿਲਿਆ ਸੀ, ਉਹਨੇ ਮੈਨੂੰ ਕਿਹਾ ਕਿ ਯਾਰ ਮਹਾਂਪੁਰਸ਼ਾਂ ਕੋਲ ਮੇਰੇ ਕੋਲ ਗਲਤੀ ਹੋ ਗਈ, ਮਹਾਂਪੁਰਸ਼ਾਂ ਨੂੰ ਕਹਿ ਕੇ ਤੇ ਮੈਨੂੰ ਮੇਰੀ ਮੁਲਾਕਾਤ ਕਰਾਓ ਇੱਕ ਵਾਰੀ। ਤੇ ਮੈਂ ਹੱਥ ਜੋੜੇ, ਮੈਂ ਕਿਹਾ ਵੀ ਨਾਨਕ ਮਾਤਾ ਗੁਰਦੁਆਰਾ ਹੈਗਾ, ਤੁਸੀਂ ਡਾਇਰੈਕਟ ਜਾਓ, ਤੁਸੀਂ ਡਾਇਰੈਕਟ ਮਿਲ ਸਕਦੇ ਹੋ। ਇੰਨੀ ਗੱਲ ਹੋਈ, ਇਹ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ। ਅੱਜ ਪਤਾ ਲੱਗਾ ਕਿ ਇੱਕ ਸਾਲ ਬਾਅਦ ਆਹ ਗੱਲਾਂ ਹੋਣ ਦੇ ਬਾਅਦ ਮੈਂ ਸੋਸ਼ਲ ਮੀਡੀਆ 'ਤੇ ਤਾਂ ਨਹੀਂ ਗਈ, ਮੈਂ ਬਾਬਾ ਜੀ ਨੇ ਮੈਨੂੰ ਭੇਜੀ।
ਨਹੀਂ, ਉਹ ਕੁੜੀ ਵੱਲੋਂ ਤਾਂ ਇਹ ਵੀ ਇਲਜ਼ਾਮ ਲਾਇਆ ਜਾ ਰਿਹਾ ਵੀ ਤੁਸੀਂ ਸਾਰੇ ਜਾਣਦੇ ਹੋ ਲੱਕੀ ਦੇ, ਮਤਲਬ ਕਹਿਣ ਦਾ ਮਤਲਬ ਲੱਕੀ ਦੇ ਕਿਰਦਾਰ ਨੂੰ ਜਾਣਦੇ ਆ ਜਾਂ ਉਹਦੇ ਕਰੈਕਟਰ ਨੂੰ ਜਾਣਦੇ ਹੋ, ਠੀਕ ਹੈ ਜੀ, ਵੀ 7 ਲੱਖ ਉਹਨੇ ਖਾ ਲਿਆ। ਬਾਕੀ ਉਹਨਾਂ ਨੇ ਇਹ ਵੀ ਕਿਹਾ ਵਾ ਵੀ ਅਸੀਂ 7 ਲੱਖ 6,70,000 ਰੁਪਈਆ ਅਸੀਂ ਆਪਣੇ ਕੋਲੋਂ ਕਰਕੇ ਤੇ ਫਿਰ ਬਾਬਾ ਜੀ ਨੂੰ ਵਾਪਸ ਕੀਤਾ। ਬੜੀ ਲੰਮੀ ਇਹ ਸਾਰੀ ਕਹਾਣੀ ਸੁਣਾਈ ਆ। ਤੁਸੀਂ ਕਹਿਣ ਡਏ ਹੋ ਵੀ ਇਹੋ ਜਿਹੀ ਡੀਲ ਕੋਈ ਹੋਈ ਨਹੀਂ ਤੇ ਐਡੀਆਂ ਲੰਮੀਆਂ ਕਹਾਣੀਆਂ ਬਣ ਕਿੱਦਾਂ ਗਈਆਂ?
ਉਸ ਰਿਕਾਰਡਿੰਗ ਦੇ ਵਿੱਚ ਉਸ ਕੁੜੀ ਨੇ ਇਹ ਵੀ ਗੱਲ ਦੁਬਾਰਾ ਰਿਕਾਰਡਿੰਗ 'ਚ ਕਹੀ ਹੈ ਕਿ ਤੁਸੀਂ ਮੈਂ ਬਾਬੇ ਏਜੰਟ ਨੂੰ ਪੁੱਛ ਲਓ ਕਿ ਬਾਬਾ ਏਜੰਟਾ ਮੈਨੂੰ ਮਿਲਿਆ ਹੈ, ਮੈਂ ਬਾਬੇ ਏਜੰਟ ਨੂੰ 1 ਰੁਪਈਆ ਨਹੀਂ ਦਿੱਤਾ, ਕਿ ਬਾਬੇ ਏਜੰਟ ਨਾਲ ਸਾਡੀ ਕੋਈ ਗੱਲ ਅੱਜ ਤੱਕ ਗੱਲ ਹੀ ਨਹੀਂ ਹੋਈ। ਤੁਸੀਂ ਦੋਵੇਂ ਪਾਰਟ ਵੇਖੋ ਨਾ ਉਹਦੇ ਵੀਡੀਓ ਦੇ, ਇੱਕ ਪਾਰਟ ਤੇ ਚਲੋ ਉਹਨੇ ਕੁੜੀ ਨੇ ਰਿਕਾਰਡਿੰਗ ਇਹਨਾਂ ਨੇ ਪਾਈ ਹੈ, ਉਹ ਉਹਨਾਂ ਨੇ ਪਾਈ ਹੈ ਜਿਨ੍ਹਾਂ ਨੂੰ ਪਸ਼ੀਆਪੁਰ ਗੁਰਦੁਆਰੇ ਬਾਬਾ ਦੀਪ ਸਿੰਘ ਗੁਰਦੁਆਰੇ ਦਾ ਪੈਸਾ ਖਾਣਾ ਹੈ ਔਰ ਖਾ ਵੀ ਰਹੇ ਨੇ, ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲ ਰਿਹਾ ਉੱਥੇ ਸਾਰਾ ਕੁਛ। ਸੰਗਤ ਦਾ ਪੈਸਾ ਮਿਸਯੂਜ਼ ਹੋ ਰਿਹਾ, ਕਦੀ ਕੋਰਟਾਂ 'ਚ ਜਾ ਰਿਹਾ, ਕਦੀ ਕਚਹਿਰੀਆਂ 'ਚ ਜਾ ਰਿਹਾ, ਕਦੀ ਪ੍ਰਾਈਵੇਟ ਸੰਸਥਾ ਦੇ ਵਿੱਚ ਪਰਸਨਲੀ ਤੌਰ 'ਤੇ ਯੂਜ਼ ਹੋ ਰਹੇ ਨੇ। ਮੈਂ ਹੁਣ ਕੀ ਨਾਮ ਲਾਂਗਾ, ਕਈ ਸੰਸਥਾ ਇਹੋ ਜਿਹੀਆਂ ਨੇ ਜਿਹੜੇ ਕਿ ਸਾਡੀ ਕਾਸਟ ਤੋਂ, ਪੰਜਾਬੀ ਕਾਸਟ ਤੋਂ ਅਲੱਗ ਯੂਜ਼ ਹੋ ਰਹੇ ਨੇ, 2-2 ਕਰੋੜ 3-3 ਕਰੋੜ ਰੁਪਇਆ ਇਸਤੇਮਾਲ ਹੋ ਰਿਹਾ ਸਰਕਾਰੀ ਤੌਰ 'ਤੇ। ਪਰ ਇਸ ਗੱਲ ਦੇ ਅਸੀਂ ਓਬਜੈਕਸ਼ਨ ਚੁੱਕੇ ਕਈ ਵਾਰ, ਉਹ ਬੰਦੇ ਨੂੰ ਅਸੀਂ ਚੁੱਭਦੇ ਹਾਂ ਜਿਹੜੇ ਸਾਡੀ ਟੀਮ ਦੇ ਬੰਦੇ ਆ, ਉਹਨਾਂ ਨੇ ਕਿਤੇ ਨਾ ਕਿਤੇ ਸਾਨੂੰ ਐਲੀਗੇਸ਼ਨ ਲਾਏ ਆ। ਬਟ ਫਿਰ ਵੀ ਮੈਂ ਆਪਣੀ ਸਫਾਈ ਉਸ ਵੀਡੀਓ ਨਾਲ ਦੇ ਰਿਹਾ, ਉਸ ਰਿਕਾਰਡਿੰਗ 'ਚ ਸੁਣੋ, ਉਹ ਕੁੜੀ ਸਾਫ਼-ਸਾਫ਼ ਕਹਿ ਰਹੀ ਆ ਕਿ ਮੈਂ ਆਹ ਗੱਲ ਕਹੀ ਨਹੀਂ ਗੀ, ਮੇਰੀ ਬਾਬੇ ਏਜੰਟ ਨਾਲ ਅੱਜ ਤੱਕ ਡੀਲ ਨਹੀਂ ਹੋਈ, ਬਾਬਾ ਏਜੰਟਾ ਮੈਨੂੰ ਮਿਲਿਆ ਨਹੀਂ ਕਦੀ ਵੀ। ਮੈਂ ਤੁਹਾਨੂੰ ਭਾਜੀ ਆਹ ਗੱਲ ਤੁਹਾਨੂੰ ਮੈਂ ਕਿਉਂ ਕਹਾਂਗੀ, ਆਹ ਗੱਲ ਸਰਾਸਰ ਝੂਠ ਆ। ਐਸੇ ਕਰਕੇ ਮੈਂ ਪਾਰਟ 2 ਵੀ ਇਹਨੂੰ ਵਿਖਾਉਣਾ ਚਾਹੀਦਾ ਸੀ ਕਿ ਮੈਂ ਆਹ ਇੱਕ ਅਪਲੋਡ ਕੀਤੀ ਹੈ ਪਾਰਟ 2 ਵੀ ਉਹਦਾ ਅਪਲੋਡ ਕਰ ਦੇਣਾ ਕਿ ਉਹਦੀ ਕੀ ਸੱਚਾਈ ਹੈ।
ਜਦੋਂ ਕਿ ਸੰਸਥਾ ਦੇ ਮੁਖੀ ਦੀ ਬਾਰੇ ਗੱਲ ਕਰਨੀ ਹੋਵੇ ਜਾਂ ਉਹਦੇ ਕਿਰਦਾਰ ਦੀ ਗੱਲ ਹੋਵੇ ਤਾਂ ਫਿਰ ਬੜਾ ਸੋਚ ਸਮਝ ਕੇ ਕਦਮ ਚੁੱਕਣਾ ਚਾਹੀਦਾ। ਉਹ ਜਿਹੜੀ ਔਰਤ ਨੇ ਜਿਹੜੇ ਪਹਿਲੋਂ ਇੱਕ ਆਡੀਓ ਵਾਇਰਲ ਹੋਈ ਤੇ ਦੁਬਾਰਾ ਇੱਕ ਤੁਹਾਡੇ ਨਾਲ ਦੁਬਾਰਾ ਗੱਲ ਹੋਈ ਆ, ਉਹਦਾ ਕਿਰਦਾਰ ਕਿੱਦਾਂ ਦਾ ਮੈਂ ਜਾਣਨਾ ਚਾਹੁੰਦਾ ਵੀ ਉਹ ਪਸ਼ੀਆਪੁਰ ਦੇ ਵਿੱਚ ਇਸ ਟਾਈਮ ਉਹ ਸੁਣਿਆ ਵੀ ਉਹ ਕਾਬਜ ਵੀ ਆ, ਫੌਜੀ ਦੇ ਨਾਲ ਮਿਲ ਕੇ ਉੱਥੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਵਾ। ਕੀ ਗੱਲ, ਉਹ ਪਸ਼ੀਆਪੁਰ ਤੇ ਕਬਜ਼ਾ ਬਣਾਏ ਰੱਖਣ ਦੇ ਚੱਕਰ ਦੇ ਵਿੱਚ ਤਾਂ ਨਹੀਂ ਇਹੋ ਜਿਹਾ ਉਹਨਾਂ ਵੱਲੋਂ ਝੂਠ ਫੈਲਾਇਆ ਗਿਆ ਜਾਂ ਜਾਲ ਬੁਣਿਆ ਗਿਆ?
ਵਿੱਚ ਜੀ ਨਾ ਕਾਫੀ ਗੱਲ ਉੱਡੀ ਸੀ ਕਿ ਇਹ ਕੰਮ ਜਿਹੜਾ ਵਾ ਬਾਬਾ ਫੌਜੀ ਕੁਝ ਟਾਈਮ ਲਈ ਗਾਇਬ ਹੋ ਗਿਆ, ਜਿਹਨੂੰ ਬਾਬਾ ਕਹਿੰਦੇ ਵੀ ਚਲੋ ਆਪਾਂ ਨੂੰ ਨਹੀਂ ਸ਼ਬਦ, ਹਾਂ ਸ਼ਬਦ ਨਹੀਂ ਲਾਉਣਾ ਚਾਹੀਦਾ, ਬਟ ਫਿਰ ਵੀ ਚਲੋ ਬਜ਼ੁਰਗ ਆ, ਅਸੀਂ ਮਾਨ ਸਨਮਾਨ ਉਹਦਾ ਕਰੀਦਾ ਹੈ। ਮੈਨੂੰ ਕੁਝ ਲੋਕਾਂ ਦੀ ਕਾਲ ਆਈ ਆ, ਲਾਸਟ ਈਅਰ ਦੀ ਗੱਲ ਕਰ ਰਿਹਾ ਮੈਂ, ਪਿਛਲੇ ਸਾਲ, ਕਿ ਹਾਂਜੀ ਭਾਜੀ ਕਿੱਥੇ ਹੋ? ਮੈਂ ਕਿਹਾ ਮੈਂ ਚੰਡੀਗੜ੍ਹ, ਮੈਂ ਇਸ ਟਾਈਮ ਚੰਡੀਗੜ੍ਹ ਸੀ। ਤੇ ਭਾਜੀ ਯਾਰ ਉਹ ਤੁਹਾਡੇ ਨਾਲ ਮਾਮਲਾ ਸੀ, ਉਹ ਬਾਬਾ ਫੌਜੀ ਅਗਰ ਤੁਹਾਡੇ ਕੋਲ ਹੈਗਾ ਤੇ ਰੁਪਈਆ 20-25 ਲੱਖ ਰੁਪਏ ਦਾ ਸਿਸਟਮ ਉਹ ਕਹਿੰਦੇ ਨੇ ਕਰਦੇ ਨੇ ਆ। ਮੈਂ ਦੋ ਤਿੰਨ ਬੰਦੇ ਦੇ ਨਾਮ ਲਾਵਾਂਗਾ ਤੇ ਫਿਰ ਉਹਨਾਂ ਨੂੰ ਮਿਰਚਾਂ ਲੱਗਣੀਆਂ ਨੇ ਤੇ ਜਿਹੜੇ ਆ ਕੰਮ ਕਰ ਰਹੇ ਨੇ। ਤੇ ਮੈਂ ਫਿਰ ਉਹਨਾਂ ਨੂੰ ਅੱਗੋਂ ਲੈਂਗੁਏਜ ਗਲਤ 'ਚ ਬੋਲਿਆ, ਮੈਂ ਕਿਹਾ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਜਿਹੜਾ ਗੁਰਦੁਆਰੇ ਦੇ ਨਾਂ ਤੇ ਆਹ ਸਭ ਕੁਛ ਕਰ ਰਹੇ ਨੇ। ਖੁਦ ਇਹਨਾਂ ਨੇ 10 ਦਿਨ ਉਹਨੂੰ ਕਿਡਨੈਪ ਕਰਕੇ, ਕਿਉਂਕਿ ਹਾਈ ਕੋਰਟ ਤਾਰੀਖ ਸੀ, ਇਹਨਾਂ ਨੇ ਬਲੇਮ ਲਾਤੀ ਕਾਰ ਸੇਵਾ ਵਾਲਿਆਂ ਨੇ ਫੌਜੀ ਨੂੰ ਚੁੱਕ ਲਿਆ। 10 ਦਿਨਾਂ ਬਾਅਦ ਫਿਰ ਫੌਜੀ ਦੀ ਵੀਡੀਓ ਨਵੀਂ ਆਉਂਦੀ ਹੈ ਕਿ ਨਹੀਂ ਜੀ ਮੈਨੂੰ ਕਿਸੇ ਨੇ ਨਹੀਂ ਚੁੱਕਿਆ ਸੀ, ਮੈਂ ਖੁਦ ਸਾਈਡ ਤੋਂ ਆਇਆ ਸੀ, ਮੇਰੇ ਆਪਣੇ ਬੰਦਿਆਂ ਨੇ ਮੇਰੇ ਕੋਲ ਫੋਨ ਖੋਲ੍ਹੇ ਸੀ। ਕੁਛ ਰਿਕਾਰਡਿੰਗਾਂ ਵੀ ਫੌਜੀ ਦੀਆਂ ਉਸ ਲੜਕੀ ਦੇ ਨਾਲ ਜਿਹੜੀਆਂ ਗਲਤ ਤਰੀਕੇ ਦੀਆਂ ਸੀ, ਉਹ ਤੁਸੀਂ ਸੁਣਿਆ ਹੋਣਾ ਪਿਛਲੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਕਾਫੀ। ਤੇ ਤੁਸੀਂ ਉਹਦਾ ਖੁਦ ਦਾ ਕਰੈਕਟਰ ਵੇਖ ਕੇ ਸੋਚ ਸਕਦੇ ਜੇ ਕਿ ਉਹ ਕਿੰਨੇ ਕੁ ਅਮੇਜ਼ ਹੋਏਗੀ, ਕਿ ਉਹਦਾ ਕਿੰਨਾ ਕਿਰਦਾਰ ਹੋਏਗਾ ਔਰ ਕਿੰਨੇ ਕੁ ਜੋਗੀ ਹੈ।
ਜਿਹਦਾ ਆਪਣਾ ਕੋਈ ਕਿਰਦਾਰ ਨਹੀਂ, ਉਹ ਮਹਾਂਪੁਰਖਾਂ ਦੇ ਉੱਤੇ ਉਂਗਲ ਚੁੱਕ ਰਿਹਾ ਵਾ ਤੇ ਬੜੀ ਸ਼ਰਮ ਵਾਲੀ ਗੱਲ ਆ। ਔਰ ਜਿਹੜੇ ਬਿਨਾਂ ਸੋਚੇ ਸਮਝੇ, ਬਿਨਾਂ ਉਸ ਚੀਜ਼ ਦੀ ਇਨਕੁਆਇਰੀ ਕੀਤੀ ਜਿਹੜਾ ਵੀ ਉਹ ਗੱਲ ਨੂੰ ਫੈਲਾਉਂਦੇ ਨੇ ਔਰ ਕਿਸੇ ਦੀ ਕਿਰਦਾਰ ਕੁਸ਼ੀ ਕਰਦੇ ਨੇ। ਜਿਵੇਂ ਕਿ ਤੁਸੀਂ ਜੇ ਇਹ ਮਸਲੇ ਨੂੰ ਜਾਣਨਾ ਹੋਏ ਤੇ ਵੇਖੋ ਸਾਰਾ ਵੀ ਉਹ ਔਰਤ ਦਾ ਕਿਰਦਾਰ ਕਿੱਦਾਂ ਦਾ ਵਾ, ਫੌਜੀ ਦਾ ਕਿਰਦਾਰ ਕਿੱਦਾਂ ਦਾ ਵਾ, ਵੀ ਇੱਥੇ ਪਸ਼ੀਆਪੁਰ ਤੇ ਕਬਜ਼ਾ ਰੱਖਣ ਵਾਸਤੇ ਉਹਨਾਂ ਨੇ ਕਿਹੜੇ ਕਿਹੜੇ ਹੱਥਕੰਡੇ ਨਹੀਂ ਅਪਣਾਏ, ਕਿਹੜੇ ਕਿਹੜੇ ਪਾਪੜ ਨਹੀਂ ਵੇਲੇ, ਉਹਦਾ ਹੀ ਸਿੱਟਾ ਵਾ ਸਾਰਾ ਵੀ ਇਹੋ ਜਿਹੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ। ਹੋਰ ਫਿਰ ਤੁਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨੇ ਅੱਗੋਂ ਔਰਤ ਨੇ ਹੁਣ ਕੀ ਕਿਹਾ ਤੇ ਇਹਦਾ ਫਿਰ ਕੀ ਤੁਹਾਂ ਡਿਸੀਜਨ ਕੱਢਿਆ ਜਾਂ ਕੁਛ ਕੱਢਿਆ?
ਮੈਂ ਗੱਲ ਕੀਤੀ ਸੀ ਇੱਕ ਸਾਲ ਪਹਿਲਾਂ, ਤੇ ਉਹਨੇ ਉਸ ਵੀਡੀਓ 'ਚ ਸਾਫ਼ ਸਾਫ਼ ਕਿਹਾ ਕਿ ਮੇਰੀ ਤੁਹਾਡੀ ਕਦੀ ਗੱਲ ਨਹੀਂ ਹੋਈ।
ਦੂਜੀ ਆਡੀਓ ਵਾਇਰਲ ਹੋਣੀ ਉਹ ਵੀ ਇੱਕ ਸਾਲ ਪਹਿਲਾਂ ਦੀ ਆ?
ਉਹ ਸਾਲ ਪਹਿਲਾਂ ਦੀ ਹੋਈ ਹੈ ਭਾਜੀ। ਉਹ ਮੈਂ ਉਦੋਂ ਕੀਤੀ, ਬਾਬਾ ਜੀ ਨੇ ਕਿਹਾ ਕਿ ਛੱਡੋ ਕਿਸੇ ਦੀ ਕੁੜੀ ਨੂੰ ਆਪਾਂ ਬਦਨਾਮ ਨਹੀਂ ਕਰਨਾ। ਉਹ ਇਹ ਕਈ ਲੋਕ ਗਏ ਸੀ ਇਸ ਕਰਕੇ ਕਿ ਉਹ ਜੋ ਵੀ ਗਲਤੀਆਂ ਹੋਈਆਂ ਉਸ ਕੁੜੀ ਕੋਲ ਅਸੀਂ ਮਾਫੀ ਮੰਗਾਉਂਦੇ ਹਾਂ। ਕੁਝ ਸਿਆਣੇ ਬੰਦੇ ਗਏ ਸੀ, ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ। ਫਿਰ ਬਾਬਾ ਜੀ ਦਾ ਮੈਨੂੰ ਫੋਨ ਆਇਆ ਕਿ ਲੱਕੀ ਉਹ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਪਾਉਣੀ ਆਪਾਂ, ਗਲਤ ਹੋ ਜਾਂਦਾ। ਮੈਨੂੰ ਜਦੋਂ ਅੱਜ ਸਵੇਰੇ ਮਾਰਨਿੰਗ ਬਾਬਾ ਜੀ ਦਾ ਫੋਨ ਆਇਆ ਕਿ ਆ ਪੇਜ ਤੇ ਐਵੇਂ ਐਵੇਂ ਵੀਡੀਓ ਚੱਲਣ ਡਈ ਹੈ। ਮੈਂ ਕਿਹਾ ਬਾਬਾ ਜੀ ਆਪਣੇ ਕੋਲ ਵੀ ਤਾਂ ਹੈਗਾ ਵਾ। ਬਾਬਾ ਜੀ ਕਹਿੰਦਾ ਮੈਨੂੰ ਇਹ ਸੀ ਕਿ ਤੁਸੀਂ ਡਿਲੀਟ ਕਰਤੀ। ਮੈਂ ਕਿਹਾ ਨਹੀਂ ਬਾਬਾ ਜੀ, ਮੈਂ ਸਾਂਭ ਕੇ ਰੱਖੀ ਸੀ। ਫਿਰ ਮੈਂ ਬਾਬਾ ਜੀ ਨੂੰ ਵੀ ਭੇਜੀ, ਮੈਂ ਕਿਹਾ ਬਾਬਾ ਜੀ ਆ ਵੇਖੋ ਇਸ ਕੁੜੀ ਦਾ ਕੀ ਕਰੈਕਟਰ ਹੈ, ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ। ਬਟ ਇਹ ਹੈ ਕਿ ਤੁਹਾਡੇ ਤੇ ਐਲੀਗੇਸ਼ਨ ਜਾਣ ਕੇ ਲਵਾਏ ਰਹੇ। ਅਗਰ ਇੰਨੇ ਹੀ ਇਹ ਸਕੇ ਆ, ਮੈਂ ਕੁਝ ਬਾਹਰ ਦੇ ਪੱਤਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ, ਅਗਰ ਤੁਹਾਨੂੰ ਇੰਨਾ ਸਾਡੇ ਸਿੱਖ ਕੌਮ ਦਾ ਦਰਦ ਹੈਗਾ ਹੈ ਤੇ ਫਿਰ ਆਪਾਂ ਪੈਸੇ ਨਾ ਲਈਏ, ਬਿਨਾਂ ਪੈਸਿਆਂ ਤੋਂ ਵੀ ਕੰਮ ਚੱਲਦਾ ਹੈ।
ਦੂਜੀ ਗੱਲ, ਕਿਉਂ ਨਹੀਂ ਤੁਸੀਂ ਸਾਰੇ ਇਕੱਠੇ ਹੋ ਕੇ ਇੱਕ NGO ਬਣਵਾਉਂਦੇ ਆ? ਪਸ਼ੀਆਪੁਰ ਗੁਰਦੁਆਰੇ ਦਾ ਕਿਉਂ ਸਰਕਾਰੀ ਪੈਸਾ ਖਰਾਬ ਹੋ, ਸਰਕਾਰੀ ਪੈਸਾ ਲੱਗ ਰਿਹਾ ਵਾ, ਸਰਕਾਰ ਨੂੰ ਕਿਉਂ ਪੈਸਾ ਜਾ ਰਿਹਾ? ਕਦੀ ਕਿਸੇ ਜੱਜ ਨੂੰ 10 ਲੱਖ ਦੇ ਉਹ ਆਰਡਰ ਕਰਾ ਲਿਆਉਂਦੇ ਆ, ਕਦੀ ਦੂਜਾ ਆਰਡਰ ਕਰਾ ਲਿਆਉਂਦਾ ਵਾ। ਤੇ ਇਸ ਹੈ ਤਾਂ ਪੈਸਾ ਜਨਤਾ ਦਾ ਹੀ ਹੈ ਨਾ। ਕਿਹੜੇ ਸਿੱਖ ਕੌਮ ਵਾਸਤੇ ਇਹਨਾਂ ਨੇ ਕੰਮ ਕਰਤੇ ਨੇ ਸਾਡੇ ਇੱਥੇ? ਚਲੋ ਮੈਂ ਕਹਿੰਦਾ ਸਾਡੇ ਇੱਥੇ ਸਿੱਖ ਵਧੀਆ ਨੇ ਸਾਰੇ, ਸਭ ਦੀਆਂ ਜ਼ਮੀਨਾਂ ਬਹੁਤ ਵਧੀਆ ਨੇ, ਕੁਝ ਗਰੀਬ ਵੀ ਹੈਗੇ ਨੇ, ਸਾਰੇ ਅਮੀਰ ਨਹੀਂ ਗੇ। ਕਿਹੜੇ ਬੱਚੇ ਦੀ ਇਹਨਾਂ ਨੇ ਪੜ੍ਹਾਈ ਫ੍ਰੀ ਕਰਾਤੀ ਹੈ? ਕਿਹਨਾਂ ਦਾ ਇਹਨਾਂ ਨੇ ਜੁੰਮਾ ਚੁੱਕ ਲਿਆ? ਕੋਈ ਇੱਕ ਸੰਸਥਾ ਤੇ ਦੱਸੇ ਮੈਨੂੰ। ਠੀਕ ਹੈ, ਕਾਰ ਸੇਵਾ ਆਪਣੀ ਪੂਰੀ ਸੰਸਥਾ ਸਾਂਭਦੀ ਹੈ, ਇੰਨਾ ਵੱਡਾ ਕਾਲਜ ਚੱਲਣ ਦਿਆ ਹੈ। ਅਸੀਂ ਇਹਨਾਂ ਅੱਗੇ ਅਰਦਾਸ ਕਰਾਈ ਕਿ ਬਾਬਾ ਜੀ ਅੱਗੇ ਅੰਡਰ ਆ ਜਾਏਗਾ ਤੇ ਪਸ਼ੀਆਪੁਰ ਦਾ ਵੀ ਵਿਕਾਸ ਹੋ ਜਾਏਗਾ, ਕਾਲਜ ਵੀ ਬਣ ਜਾਣਗੇ, ਸਭ ਕੁਝ ਹੋ ਜਾਏਗਾ। ਪਰ ਜਦੋਂ ਆਪਣਾ ਢਿੱਡ ਭਰਨਾ ਹੋਵੇ ਤੇ ਭਾਜੀ ਫਿਰ ਕੀ ਕਰ ਸਕਦੇ ਹਾਂ ਕਿ ਕੋਈ ਬੰਦਾ ਐਲੀਗੇਸ਼ਨ ਹੀ ਲਾਏਗਾ ਫਿਰ ਕਿ ਕਿਸੇ ਨਾ ਕਿਸੇ ਤਰੀਕੇ ਨਾਲ। ਗੁਰਜੰਟ ਬਾਬਾ ਜੀ ਨੇ ਜਦੋਂ ਦੇ ਨਾਨਕਪੁਰੀ ਟਾਂਡੇ ਆਏ ਨੇ, ਨਾਨਕਪੁਰੀ ਟਾਂਡੇ ਗੁਰਦੁਆਰੇ ਦੇ ਤੁਸੀਂ ਵੇਖਿਆ ਹਰ ਚੀਜ਼ ਦੀ ਤਰੱਕੀ ਕੀਤੀ ਗਈ ਹੈ, ਚਾਹੇ ਵਾਸ਼ਰੂਮ ਲਾ ਲਓ, ਚਾਹੇ ਲੰਗਰ ਹਾਲ ਲਾ ਲਓ, ਨਾਨਕ ਮਾਤਾ ਗੁਰਦੁਆਰੇ ਨਿਰਮਾਣ ਚੱਲਣ ਦਿਆ ਹੈ। ਅਸੀਂ ਤੇ ਮਾਨ ਸਨਮਾਨ ਜਿੰਨਾ ਕਰਦੇ ਹਾਂ ਮਹਾਰਾਜ ਜਿੰਨਾ ਕਰੀਦਾ, ਉਨਾ ਹੀ ਇਹਨਾਂ ਦਾ ਕਰੀਦਾ ਹੈ।
ਚਲੋ ਸਾਹਿਬ, ਇੱਕ ਗੱਲ ਬੜੀ ਹਾਸੋਹੀਣੀ ਜੀ ਮੈਨੂੰ ਲੱਗੀ, ਜਿੱਦਾਂ ਉਹ ਔਰਤ ਕਹਿ ਰਹੀ ਆ ਵੀ 6 ਲੱਖ ਰੁਪਈਆ ਅਸੀਂ ਆਪਣੇ ਕੋਲੋਂ ਇਕੱਠਾ ਕਰਕੇ ਵਾਪਸ ਕੀਤਾ ਕਹਿ ਰਹੀ ਆ, ਤਾਂ ਅਸੀਂ ਸੋਚਿਆ ਵੀ ਗੁਰੂ ਘਰ ਦਾ ਪੈਸਾ ਵਾ, ਇਹ ਸੰਗਤ ਦਾ ਪੈਸਾ ਵਾ, ਅਸੀਂ ਜਿਹੜਾ ਖਾਏਗਾ ਉਹਦਾ ਕੱਖ ਨਹੀਂ ਰਹਿਣਾ, ਕਹਿਣ ਦਾ ਮਤਲਬ ਇਹੋ ਹੀ। ਹੁਣ ਇਹ ਦੱਸੋ ਵੀ ਪਸ਼ੀਆਪੁਰ ਦਾ ਪੈਸਾ ਜਿਹੜਾ ਇਹ ਸੰਗਤ ਦਾ ਪੈਸਾ ਨਹੀਂ ਜਿਹੜੀ ਉਹ ਖਾ ਰਹੀ ਆ ਔਰਤ ਬੈਠੀ ਹੋਈ?
ਮੈਂ ਤੁਹਾਨੂੰ ਪਹਿਲਾਂ ਹੀ ਭਾਜੀ ਇਹ ਗੱਲ ਕਹਿ ਰਿਹਾ ਵੀ ਉਹ ਵੀ ਖਾ ਰਹੀ ਆ, ਫੌਜੀ ਵੀ ਖਾ ਰਿਹਾ, ਹੋਰ ਵੀ ਅਦਰ ਕਈ ਜਣੇ ਖਾ ਰਹੇ ਨੇ। ਉਹਨਾਂ ਤੇ ਆਹ ਗੱਲਾਂ ਨਹੀਂ ਚੁੱਕੀਆਂ ਗਈਆਂ। ਐਲੀਗੇਸ਼ਨ ਲਾਤਾ ਬਾਬਾ ਜੀ ਤੇ ਕਿ ਬਾਬਾ ਜੀ ਨੇ ਵੀ ਆਹ ਕੰਮ ਕੀਤਾ, 20 ਲੱਖ ਦਿੱਤਾ। ਇਹਨੂੰ ਪੁੱਛਿਆ ਕਿ 20 ਲੱਖ ਲੈ ਕੇ ਕਾਹਦੇ ਲਈ ਗਏ ਬਾਬਾ ਜੀ? ਸਾਨੂੰ ਕੀ ਲੋੜ ਸੀ ਉੱਥੇ 20 ਲੱਖ ਲਈ ਜਾਂਦੀ ਕਿ 20 ਲੱਖ ਲੈ ਕੇ ਜਾਂਦੇ ਔਰ 7 ਲੱਖ ਮੈਂ ਰੱਖ ਰਿਹਾ ਉਹਦੇ ਵਿੱਚ। ਔਰ ਉਹ ਕੁੜੀ ਇੰਨੀ ਚੰਗੀ ਕਿ ਜੇ 20 ਲੱਖ ਬਾਬਾ ਜੀ ਦੇ ਤਾਂ ਉਹਨੇ 5 ਮਿੰਟ ਤੋਂ ਪਹਿਲਾਂ ਪੈਸਾ ਚੁੱਕ ਲੈਣਾ ਸੀ। ਉਹਨੇ ਇਹ ਥੋੜ੍ਹੀ ਕਹਿਣਾ ਸੀ ਸੋਚ ਕੇ ਦੱਸਾਂਗੇ। ਔਰ ਉਸ ਦੌਰ ਦੇ ਵਿੱਚ ਬਾਬਾ ਫੌਜੀ ਹੈ ਵੀ ਨਹੀਂ ਸੀ। ਬਾਬਾ ਫੌਜੀ ਦੇ ਉਹ ਉਲਟੇ ਮੈਨੂੰ ਫੋਨ ਕਰਦੇ ਕਿ ਬਾਬਾ ਫੌਜੀ ਪਤਾ ਨਹੀਂ ਕਿੱਥੇ ਗਵਾਚ ਗਿਆ, ਇਹਨਾਂ ਨੇ ਖੁਦ ਕਿਡਨੈਪ ਕੀਤਾ। 10 ਦਿਨ ਲਈ ਬਾਬਾ ਫੌਜੀ ਇਹਨਾਂ ਨੇ ਚੁੱਕਿਆ ਸੀ ਔਰ ਬਾਬਾ ਫੌਜੀ ਦਾ 10 ਦਿਨ ਤੱਕ ਫੋਨ ਬੰਦ ਸੀ। ਇਹਨਾਂ ਨੂੰ ਖੁਦ ਦੱਸੀ ਇਹ ਗੱਲ। ਮੇਰੇ ਕੋਲ ਇੱਕ ਰਿਕਾਰਡਿੰਗ ਹੋ ਰਹੀ, ਅਗਰ ਉਹ ਮੈਂ ਰਿਕਾਰਡਿੰਗ ਪਾਤੀ ਤੇ ਬੜਿਆਂ ਦੇ ਕੱਪੜੇ ਉਤਰਨੇ ਆ, ਤੇ ਮੈਂ ਇਸ ਕਰਕੇ ਨਹੀਂ ਚਾਹੁੰਦਾ ਕਿ ਜ਼ਿਆਦਾ ਵਿਵਾਦ ਵਧੇ। ਤੇ ਮੈਂ ਜ਼ਿਆਦਾ ਇਸ ਸਿੱਖ ਕੌਮ ਨੂੰ ਇਹੀ ਕਹਿੰਦਾ ਵਾਂ ਕਿ ਇਸ ਗੱਲ 'ਤੇ ਧਿਆਨ ਦਿਓ, ਅਗਰ ਨਹੀਂ ਇਹ ਪੈਸੇ ਖਾਣ ਦੇ ਲੋਕੀ ਤੇ ਜਾ ਕੇ ਉੱਥੇ ਮੱਥਾ ਫੁੱਲਾਂ ਦਾ ਟੇਕੀ ਜਾਓ, ਲੋਕਾਂ ਨੂੰ ਜ਼ਿਆਦਾ ਪੈਸਾ ਖਰਾਉਣ ਦੀ ਲੋੜ, ਉੱਥੇ ਗਰੀਬ ਭਿਖਾਰੀ ਵੀ ਬਹਿੰਦੇ, ਉਹਨਾਂ ਨੂੰ ਦੇਈ ਜਾਓ, ਇਹਨਾਂ ਕੰਜਰਾਂ ਨੂੰ ਖਵਾਉਣ ਨਾਲੋਂ ਤੇ ਉਹ ਸਹੀ ਹੈ। ਮੈਂ ਮੱਖੂ ਨੂੰ ਵੀ ਕਹਿਣਾ ਚਾਹੁੰਦਾ ਵਾਂ ਕਿ ਕਿਉਂ ਨਹੀਂ ਸਾਡੇ ਨਾਲ ਆ ਕੇ ਡਿਬੇਟ ਕਰਦਾ, ਸਾਡੇ ਨਾਲ ਬਵੇ, ਸਾਡੇ ਕੋਈ ਗੱਲ ਸੁਣੇ, ਕੀ ਗੱਲ ਹੈ। ਇੱਕ ਤਰਫਾ ਗੱਲ ਸੁਣ ਕੇ ਤੂੰ ਫੋਲੋਵਰ ਵਧਾਉਣਾ ਚਾਹੁੰਦੇ ਆ, ਕੀ ਚਾਹੁੰਦਾ ਕਿ ਆਪਾਂ ਬਾਬਾ ਜੀ ਹੁਣਾਂ 'ਤੇ ਆਪਾਂ ਇਲਜ਼ਾਮ ਲਾ ਕੇ ਕਿ ਮੈਂ ਆਪਣੇ ਆਪ ਨੂੰ ਫੇਮਸ ਹੋ ਜਾਂ, ਇਹ ਗੱਲਾਂ ਬਹੁਤ ਗਲਤ ਨੇ। ਜੇ ਇੰਨਾ ਹੀ ਸਾਫ਼ ਸੁਥਰਾ ਬੰਦਾ ਹੈ, ਸਾਨੂੰ ਡੇਟ ਦੇਵੇ। ਅਗਰ ਇਹਨੂੰ ਯੂਪੀ ਆਉਣ 'ਚ ਦਿੱਕਤ ਹੈ ਤਾਂ ਅਸੀਂ ਉੱਥੇ ਆ ਜਾਂਦੇ ਹਾਂ, ਉੱਥੇ ਆ ਕੇ ਸਾਡੇ ਨਾਲ ਬਹਿ ਜੇ ਗੱਲ ਕਰ ਲੇ, ਸਾਡੇ ਨਾਲ ਗੱਲ ਤੇ ਕਰੇ ਬਹਿ ਕੇ, ਔਨਲਾਈਨ ਲਾਈਵ ਚਲਾਵੇ ਜਿਹ 'ਚ ਐਡਿਟ ਹੀ ਨਾ ਹੋ ਸਕੇ, ਨਾਲੇ ਜਨਤਾ ਨੂੰ ਪਤਾ ਲੱਗ ਜਾਏਗਾ ਕਿ ਕੌਣ ਝੂਠਾ ਕੌਣ ਸੱਚਾ ਹੈ। ਇਹ ਨਹੀਂ ਕਿ ਇੱਕ ਤਰਫਾ ਗੱਲ ਸੁਣ ਕੇ ਤੇ ਆਪਾਂ ਕਿਸੇ ਦੇ ਐਲੀਗੇਸ਼ਨ ਲਾ ਜਾਈਏ।
ਜੇ ਤੁਹਾਡੀ ਗੱਲ ਹੁੰਦੀ ਆ ਤਾਂ ਤੁਸੀਂ ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਹੋ?
ਬਿਲਕੁਲ, ਮੈਂ ਮੈਸੇਜ ਵੀ ਦਿੱਤਾ ਸੀ, ਮੈਂ ਫੋਨ ਕੀਤਾ ਸੀ ਕਿ ਬਈ ਐਵੇਂ ਐਵੇਂ ਗੱਲ ਹੈ, ਤੁਸੀਂ ਸਾਡੇ ਨਾਲ ਗੱਲ ਕਰਦੇ, ਤੁਸੀਂ ਸਾਡੇ ਨੂੰ ਕਿਉਂ ਨਹੀਂ ਪੁੱਛਿਆ? ਤੇ ਉਸ 'ਤੇ ਉਹਨਾਂ ਦਾ ਰਵੱਈਆ, ਫਿਰ ਉਹਨਾਂ ਨੇ ਮੈਨੂੰ ਕਿਹਾ ਵੀਡੀਓ ਭੇਜੋ। ਮੈਂ ਕਿਹਾ ਮੈਂ ਵੀਡੀਓ ਨਹੀਂ ਭੇਜਣਾ। ਮੈਂ ਉਸ ਟਾਈਮ ਉਹਨਾਂ ਨੂੰ WhatsApp 'ਤੇ ਵੀਡੀਓ ਭੇਜੀ, ਔਨ the record ਹੈ ਮੇਰੇ ਕੋਲ, ਮੈਂ ਦਿਖਾ ਸਕਦਾ ਤੁਹਾਨੂੰ। ਮੈਂ ਵੀਡੀਓ ਭੇਜੀ, ਮੈਂ ਕਿਹਾ ਵੀ ਤੁਸੀਂ ਮੇਰੇ ਨਾਲ ਆਹ ਵੀਡੀਓ ਤੁਸੀਂ ਅਪਲੋਡ ਕਰੋ ਔਰ ਜਨਤਾ ਨੂੰ ਪਤਾ ਲੱਗੇ ਕਿ ਕੌਣ ਗਲਤ ਹੈ ਕੌਣ ਨਹੀਂ, ਔਰ ਜਨਤਾ ਡਿਸੀਜਨ ਲੈ ਲਏਗੀ। ਔਰ ਅਜੇ ਤੱਕ ਤੇ ਉਹਨੇ ਆਪਣੀ ਅਪਲੋਡ ਕੀਤੀ ਨਹੀਂ ਗੀ ਇੱਥੇ ਤੇ। ਮੈਂ ਅੱਜ ਸਵੇਰੇ ਗੱਲ ਕੀਤੀ ਹੈ 12 ਵੱਜ ਕੇ ਕੁਛ ਟਾਈਮ 'ਤੇ। ਪਹਿਲਾਂ ਮੈਂ ਨਾਰਮਲ ਕਾਲ ਕਰਨ ਦਿਆ ਸੀ ਤੇ ਉਹਨਾਂ ਨੇ ਕਾਲ ਰਿਸੀਵ ਮੇਰੇ ਨਾਲ ਦੋ ਤਿੰਨ ਵਾਰ ਗੱਲ ਕਰਕੇ ਤੇ ਰਿਸੀਵ ਕੱਟਤਾ ਫੋਨ ਬਹੁਤ ਸ਼ੋਰਟ ਟਾਈਮ ਲਈ। ਉਹਦੇ ਬਾਅਦ ਫਿਰ ਮੈਂ ਦੁਬਾਰਾ ਕਾਲ ਕੀਤੀ ਤੇ ਉਹਦੇ ਬਾਅਦ ਉਹਨਾਂ ਨੇ ਮੈਨੂੰ WhatsApp ਤੋਂ ਕਾਲ ਕੀਤੀ। ਮੈਂ ਕਿਹਾ ਕੋਈ ਗੱਲ ਨਹੀਂ, ਅਗਰ ਰਿਕਾਰਡਿੰਗ ਵੀ ਕਰਨੀ ਹੈ ਤੁਸੀਂ ਨਾਰਮਲ ਕਾਲ 'ਤੇ ਮੇਰੇ ਨਾਲ ਗੱਲ ਕਰ ਲਓ। ਬਟ ਉਹਨਾਂ ਨੇ ਫਿਰ ਮੇਰੇ ਨਾਲ ਜਦੋਂ ਆਵਕਾ ਹਰਪ੍ਰੀਤ ਸਿੰਘ, ਆਹ ਨੰਬਰ ਹੈ ਹਰਪ੍ਰੀਤ ਸਿੰਘ ਜੀ ਦਾ।
ਅੱਛਾ ਜੀ।
ਮੇਰੇ ਨਾਲ ਗੱਲ ਹੋਈ, ਉਹਦੇ ਬਾਅਦ ਮੈਂ ਇਹਨਾਂ ਨੂੰ ਆਹ ਵੀਡੀਓ ਭੇਜੀ ਹੈ, ਆਹ ਵਾਲੀ ਵੀਡੀਓ ਭੇਜੀ ਹੋਈ ਆ, ਪਰ ਅਜੇ ਤੱਕ ਇਹਨਾਂ ਨੇ ਆਪਣੇ ਪੇਜ 'ਤੇ ਕਿਉਂ ਨਹੀਂ ਪਾਈ ਹੈ? ਕੀ ਵਜ੍ਹਾ ਹੈ? ਬਈ ਦੋਵੇਂ ਪੱਖ ਰੱਖਣੇ ਚਾਹੀਦੇ ਆ ਨਾ ਕਿ ਅਗਰ ਇਹ ਜਨਤਾ ਵੇਖੇਗੀ ਕੌਣ ਗਲਤ ਆ। ਸੱਚਾਈ ਦਿਖਾਉਣ, ਅਗਰ ਸੱਚਾਈ ਬੋਲਣੀ ਹੈ ਤਾਂ ਬਿਲਕੁਲ ਸੱਚਾਈ ਦੇ ਰਾਹ 'ਤੇ ਚੱਲਣ ਫਿਰ। ਇਹ ਨਹੀਂ ਕਿ ਆਪਾਂ ਦੋਗਲਾ ਕੰਮ ਕਰੀਏ।
ਬਿਲਕੁਲ ਜੀ, ਇਹ ਚੀਜ਼ ਤੇ ਸੋਚਣ ਦੀ ਲੋੜ ਆ। ਮੈਂ ਤਾਂ ਕਹਾਂਗਾ ਵੀ ਜਿਹੜੀਆਂ ਸਾਡੇ ਸੰਸਥਾਵਾਂ ਦੇ ਮੁਖੀ ਨੇ, ਮਹਾਂਪੁਰਖ ਨੇ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਜਿਹੜੇ ਚਾਟੂਕਾਰ ਉਹਨਾਂ ਦੇ ਦੁਆਲੇ ਦੁਆਲੇ ਇਕੱਠੇ ਹੋਏ ਨੇ, ਉਹ ਜਿਹੜੇ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਉਹ ਕਹਿੰਦੇ ਨਾ ਵੀ ਜਦੋਂ ਗਵਾਂਢ ਦੇ ਵਿੱਚ ਜੇ ਅੱਗ ਲੱਗੇ ਤਾਂ ਉਹ ਕਿਤੇ ਆਪਣੇ ਘਰ ਵੀ ਆ ਸਕਦੀ ਹੈ। ਇਸ ਕਰਕੇ ਇਸ ਚੀਜ਼ ਤੋਂ ਬਚਾਅ ਹੋਣਾ ਚਾਹੀਦਾ। ਸਾਡੇ ਮਹਾਂਪੁਰਖ ਜਿਹੜੇ ਨੇ ਸੇਵਾ ਕਰ ਰਹੇ ਨੇ ਇੱਥੇ ਤਰਾਈ ਦਾ, ਉਹਨਾਂ ਦਾ ਮੂੰਹ ਮੱਥਾ ਸਵਾਰਤਾ ਵਾ। ਉਹਨਾਂ ਦੀ ਕਿਰਦਾਰ ਕੁਸ਼ੀ ਅਸੀਂ ਆਪ ਹੀ ਨਾ ਕਰੀ ਜਾਈਏ। ਅੱਜ ਇੱਧਰ ਹੋਣ ਡਈ ਆ, ਕੱਲ੍ਹ ਨੂੰ ਉੱਧਰਲੇ ਕਰਨ ਆਪਣਗੇ, ਬੜੀ ਪ੍ਰੋਬਲਮ ਖੜ੍ਹੀ ਹੋ ਜਾਣੀ ਆ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਬਾਹਰੋਂ ਆਣ ਕੇ ਜਿਹੜੇ ਆਪਣੀਆਂ ਰੋਟੀਆਂ ਸੇਕਣ ਡਏ ਨੇ ਜਾਂ ਆਪਣੇ ਹੱਥ ਰੰਗਣ ਡਏ ਨੇ, ਉਹਨਾਂ ਤੋਂ ਵੀ ਸਾਵਧਾਨ ਰਹਿਣਾ ਚਾਹੀਦਾ ਵਾ। ਇਹ ਸਾਰੀਆਂ ਚੀਜ਼ਾਂ ਨੇ, ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਸਾਰੇ ਮਹਾਂਪੁਰਖਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿੰਨਾ ਹੋ ਸਕੇ ਇਸ ਚੀਜ਼ ਤੋਂ ਬਚਣਾ ਚਾਹੀਦਾ। ਮੈਂ ਹਾਂ ਬਘੇਲ ਸਿੰਘ ਕਾਹਲੋਂ, ਅੱਜ ਲੱਕੀ ਢਿੱਲੋਂ ਨਾਲ ਮੁਲਾਕਾਤ ਹੋਈ ਸੀ। ਧੰਨਵਾਦ।